ਆ ਬਾਈ ਦੀਆਂ ਉਹ। ਬਸ ਓਏ ਹੱਥ ਕਮਾਂਡਰ ਨੇ ਵੇ ਮਾੜਾ ਜਿਹਾ।
ਛੋਟਾ ਡਾਕਟਰ ਦਾ ਟੀਕਾ ਵੀ ਨਹੀਂ ਭਰ ਸਕਦਾ ਬਈ। ਇਹ ਕੱਦ ਛੋਟਾ ਹੋਵੇ ਤਾਂ ਮੇਰੇ ਜਿੱਡੀ ਆ ਪੂਰੀ।
ਹੋਰ।
ਹਨਾ, ਬਹੁਤ ਬਹੁਤ ਐਡਾ ਵੱਡਾ
ਕੱਦ ਤਾਂ ਨਾ ਸਾਡੇ ਰਿਸ਼ਤੇਦਾਰ ਆ ਗਏ ਆਸਟ੍ਰੇਲੀਆ ਚੋਂ।
ਨਹੀਂ, ਐਡਾ ਕੱਦ ਤਾਂ ਕੋਈ ਕੋਈ ਮੱਝ ਦਾ ਹੀ ਹੁੰਦਾ ਬਾਈ।
ਉਹ ਹਰਿਆਣੇ ਦੇ ਸੀਗੇ।
ਹਾਂ।
ਉਹ ਕਹਿੰਦੇ ਯਾਰ ਸਾਡੇ ਹਰਿਆਣੇ ਚੋਂ ਵੀ ਉਹਦਾ ਟੱਪੀ ਖੜੀ।
ਟੱਪੀ ਵੀ ਆ ਬਾਈ, ਮੈਂ ਕਹਿੰਦਾ ਸਿਰਾ ਜਮਾ ਯਾਰ। ਜਾਂ ਇੱਕ ਇਹ ਬਾਈ, ਜਾਂ ਇੱਕ ਅਸੀਂ ਆਦਮਪੁਰੇ ਇੱਕ ਮੱਝ ਦਾ ਟਰੀਟਮੈਂਟ ਕਰੀ ਜਾਂਦੇ ਆ, ਉਹ ਇਹਦੇ ਜਿੱਡੀ ਆ। ਉਹ ਬਾਈ ਨੇ ਲਈ ਆ, ਉਹ ਰਹਿੰਦੀ ਨਹੀਂ ਉਹ ਵੀ, ਤੇ ਉਹ ਹੋ ਜੂਗੀ ਸੈੱਟ।
ਦੁੱਧ ਵੀ ਬਹੁਤ ਇਹਦੇ ਥੱਲੇ, 20 ਲੀਟਰ ਦੁੱਧ ਆ।
ਮੈਨੂੰ ਪਹਿਲਾਂ ਹੀ ਪਤਾ ਸੀ ਬਾਈ, ਹਾਰਡਨੈਸ ਹੈ ਇਹਦੇ ਅੰਦਰ, ਤਾਂ ਹੀ ਇਹ ਹੀਟ ਲੰਮੀ ਰੱਖਦੀ ਹੈ ਮੱਝ ਤੇਰੀ ਬਾਈ। ਕੋਈ ਚੱਕਰ ਨਹੀਂ ਬਾਈ, ਇਹਦੇ ਦਵਾਈ ਭਰਾਂਗੇ ਆਪਾਂ, ਅਗਲੀ ਵਾਰੀ ਟੀਕਾ ਭਰਾਂਗੇ।
ਠੀਕ ਹੈ।
ਨਾਲ ਤੈਨੂੰ ਗੋਲੀਆਂ ਤੇ ਪਾਊਡਰ ਲਿਖ ਕੇ ਦਿੰਨਾ, ਬਸ ਉਹ ਦਿਓ ਤੇ ਰਹਿ ਜੂਗੀ, ਕੋਈ ਚੱਕਰ ਨਹੀਂ। ਇੱਕ ਦੋ ਵਾਰੀ ਨਹੀਂ ਰਹੀ ਕਿ ਜ਼ਿਆਦਾ ਵਾਰੀ ਨਹੀਂ?
ਨਹੀਂ, ਬਸ ਆਹ ਇੱਕ ਵਾਰੀ ਭਰਿਆ ਟੀਕਾ। ਪਹਿਲਾਂ ਤਾਂ ਇਹਨੇ 6-7 ਮਹੀਨੇ ਹੀਟ ਹੀ ਨਹੀਂ ਕੱਢੀ।
ਠੀਕ ਹੈ।
ਬਾਈ ਮੈਂ ਤਾਂ ਕਹਿੰਦਾ ਉਹ ਵੀ ਵਿਖਾ ਲਈਏ।
ਝੋਟੀ।